ਕੀ ਨਾਮ ਆਪਣਾ ਜੀ?
ਅ, ਵਿਜੇ ਕੁਮਾਰ ਸ਼ਰਮਾ ਜੀ।
ਸਰ, ਕਿਹੜੇ ਏਰੀਆ ਤੁਹਾਡਾ?
ਅ, ਤਲਵਾੜਾ ਜੀ।
ਸਰ, ਕੱਲ ਬੈਸਟ ਟੀਚਰ ਦਾ ਅਵਾਰਡ ਤੁਹਾਨੂੰ ਦਿੱਤਾ ਗਿਆ ਮੁੱਖ ਮੰਤਰੀ ਵੱਲੋਂ।
ਹਾਂਜੀ।
ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ, ਵੀ ਕਿਸੇ ਨੂੰ ਵੀ ਕੰਮ ਦੀ ਮਿਲੇ ਐਪਰੀਸ਼ੀਏਸ਼ਨ ਤਾਂ ਵਧੀਆ ਲੱਗਦਾ, ਵਧੀਆ ਲੱਗਦਾ ਜੀ।
ਤਾਂ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਹਾਡਾ ਨਾਮ ਲਿਸਟ ਵਿੱਚ ਆਇਆ ਹੈ?
ਇਹ ਚਾਰ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਨਾਲ।
ਉਸ ਟਾਈਮ ਪਤਾ ਲੱਗਿਆ?
ਹਾਂਜੀ ਹਾਂਜੀ।
ਤਾਂ ਕਿੰਨੀ ਖੁਸ਼ੀ ਹੋਈ ਉਸ ਮੌਕੇ ਤੇ?
ਖੁਸ਼ੀ ਵਧੀਆ ਹੋਈ ਜੀ, ਤੇ ਸਕੂਲ ਵਾਸਤੇ ਜ਼ਿਆਦਾ ਵਧੀਆ ਲੱਗਿਆ ਕਿ ਸਕੂਲ ਦਾ ਨਾਮ ਆਇਆ ਜੀ। ਚਲੋ ਮੇਰਾ ਤਾਂ ਆਇਆ ਆਇਆ, ਪਰ ਨਾਲ ਸਕੂਲ ਦਾ ਨਾਮ ਆਇਆ, ਇਹ ਜ਼ਿਆਦਾ ਲੱਗਿਆ ਵਧੀਆ।
ਇਸ ਟਾਈਮ ਕਿਹੜੇ ਸਕੂਲ ਤੁਸੀਂ ਸਟੱਡੀ ਕਰਾ ਰਹੇ ਬੱਚਿਆਂ ਨੂੰ?
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਮਾਹੀ ਦੇਵੀ, ਹੁਸ਼ਿਆਰਪੁਰ ਡਿਸਟ੍ਰਿਕਟ।
ਇੱਥੇ ਬੱਚੇ ਕਿੱਦਾਂ, ਪੜ੍ਹਾਈ ਵਿੱਚ ਬੱਚੇ ਕਿਸ ਤਰ੍ਹਾਂ ਦੇ?
ਬੱਚੇ ਬਹੁਤ ਵਧੀਆ ਜੀ, ਬਹੁਤ ਵਧੀਆ ਬੱਚੇ ਆ।
ਤਾਂ ਜਦੋਂ ਤੁਹਾਨੂੰ ਪਤਾ ਲੱਗਿਆ ਤਾਂ ਵਧਾਈਆਂ ਦੇਣ ਵਾਲੇ ਦੇ ਕਾਫੀ ਫੋਨ ਵੀ ਆਏ ਹੋਣੇ ਆ।
ਬਹੁਤ ਫੋਨ ਆਏ ਜੀ, ਬਸ ਟਾਈਮ ਟੀਚਰ ਖਾਨ ਟਾਈਮ ਨਹੀਂ ਲੱਗਿਆ।
ਤਾਂ ਕਿੰਨੀ ਕੁ ਮਿਹਨਤ ਕਰਨੇ ਤੁਹਾਨੂੰ ਕਰਨੀ ਪਈ ਇਸ ਅਵਾਰਡ ਵਾਸਤੇ?
ਦੇਖੋ ਜੀ, ਐਕਚੁਅਲੀ ਅਵਾਰਡ ਚਾਹੇ ਮੈਨੂੰ ਮਿਲਿਆ ਨਾ, ਇਹ ਇਕੱਲੇ ਅਹ, ਆਦਮੀ ਦਾ ਕੰਮ ਨਹੀਂ ਹੈ, ਪੂਰੀ ਟੀਮ ਦਾ ਅਹ, ਅਹ, ਫਰਕ ਹੈ, ਠੀਕ ਹੈ। ਸਾਡੀ ਸਾਇੰਸ ਟੀਮ ਦਾ, ਸਾਡੇ ਪ੍ਰਿੰਸੀਪਲ ਸਰ ਦਾ, ਠੀਕ ਹੈ, ਬਲਕਿ ਪੂਰੇ ਸਕੂਲ ਦਾ ਹੀ। ਤੇ ਪਿਛਲੇ ਦਸ ਸਾਲ ਤੋਂ ਜੀ ਮੈਂ ਇੱਥੇ ਹੈ, ਠੀਕ ਹੈ। ਪਿਛਲੇ ਦਸ ਸਾਲਾਂ 'ਚ ਸਕੂਲ ਨੇ ਕੁੱਲ ਇਕਤਾਲੀ ਮੈਰਿਟਸ ਹਾਸਲ ਕੀਤੀਆਂ, ਸਿਰਫ ਸਾਇੰਸ ਨੋਨ ਮੈਡੀਕਲ ਦੀ ਗੱਲ ਕਰਾਂ ਮੈਂ। ਤੇ ਇਹ ਲਗਭਗ ਇੱਕ ਸੌ ਦੋ ਅਹ, ਬੱਚੇ ਹੈ ਮੈਥ ਦੇ ਜਿਨ੍ਹਾਂ ਦੇ ਸੌ ਬਟਾ ਸੌ ਮਾਰਕਸ ਆਏ। ਤੇ ਪਿਛਲੇ ਤਿੰਨ ਸਾਲਾਂ 'ਚ ਹੀ, ਜੇ ਆਪਾਂ ਸਿਰਫ ਪਿਛਲੇ ਤਿੰਨ ਸਾਲਾਂ ਦੀ ਗੱਲ ਕਰੀਏ, ਤਾਂ ਪਿਛਲੇ ਤਿੰਨ ਸਾਲਾਂ 'ਚ ਉਨੱਤੀ ਮੈਰਿਟਸ ਆਈਆਂ ਸਕੂਲ ਦੀਆਂ, ਤੇ ਜਿਨ੍ਹਾਂ 'ਚ ਮੈਥ ਦੇ ਬੱਚਿਆਂ ਦੇ ਇਕਾਨਵੇਂ ਮਾਰਕਸ ਹੈ ਜਿਹੜੇ ਸੌ ਬਾਈ ਸੌ ਮਾਰਕਸ ਹੈ।
ਜਿਸ ਟਾਈਮ ਤੁਹਾਨੂੰ ਪੁਰਸਕਾਰ ਦਿੱਤਾ ਗਿਆ ਤਾਂ ਉਸ ਟਾਈਮ ਕਿੱਦਾਂ ਦਾ ਮਾਣ ਮਹਿਸੂਸ ਹੋ ਰਿਹਾ ਸੀ ਸੀਐਮ ਵੱਲੋਂ? ਕਿਉਂਕਿ ਸੀਐਮ ਨੂੰ ਮਿਲਣਾ ਵੀ ਬਹੁਤ ਮੁਸ਼ਕਲ ਹੈ ਔਰ ਤੁਹਾਨੂੰ ਉਸ ਵੱਲੋਂ ਅਵਾਰਡ
ਬਹੁਤ- ਹਾਂਜੀ। ਬਿਲਕੁਲ, ਬਿਲਕੁਲ। ਸਭ ਤੋਂ ਵੱਡੀ ਗੱਲ ਇਹੀ ਲੱਗੀ ਜੀ ਸਾਨੂੰ, ਸੀਐਮ ਸਰ ਨੇ ਦਿੱਤਾ, ਨਾਲੇ ਅਹ, ਸਾਡੇ ਈਐਮ ਨੇ ਦਿੱਤਾ ਜੀ। ਬਿਲਕੁਲ ਬਹੁਤ ਮਾਣ ਵਾਲੀ ਗੱਲ ਹੈ।
ਤਾਂ ਬਾਕੀ ਜੋ ਟੀਚਰ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਤੁਹਾਨੂੰ ਸਨਮਾਨਿਤ ਕੀਤਾ ਗਿਆ? ਹਰ ਬੰਦ- ਹਰ ਇੱਕ ਆਸ ਹੁੰਦੀ ਹੈ ਨਾ।
ਦੇਖੋ, ਗੱਲ ਇਹ ਪਤਾ ਅਹ, ਹਰ ਟੀਚਰ ਮਿਹਨਤ ਕਰ ਰਿਹਾ ਹਨਾ, ਠੀਕ ਹੈ, ਬਲਕਿ ਕੁਝ ਸੋਚਦਾ ਮੇਰੇ ਤੋਂ ਵੀ ਵੱਧ ਮਿਹਨਤ ਕਰਦੇ ਹੋਣ, ਠੀਕ ਹੈ ਜੀ। ਤੇ ਬਾਕੀ ਅਹ, ਮੈਂ ਤਾਂ ਇਹੀ ਕਹਾਂਗਾ ਕਿ ਸਾ- ਦੇਖੋ, ਟੀਚਿੰਗ ਇੱਕ ਇਦਾਂ ਦਾ ਪ੍ਰੋਫੈਸ਼ਨ ਹੈ, ਨੋਬਲ ਪ੍ਰੋਫੈਸ਼ਨ ਹੈ, ਠੀਕ ਹੈ, ਤੇ ਸਾਨੂੰ ਇਹ ਕੰਮ ਕਰਕੇ ਨਾਲ ਸਰਕਾਰ ਉੱਪਰੋਂ ਤਨਖਾਹ ਵੀ ਦੇ ਰਹੀ ਹੈ, ਪੈਸੇ ਵੀ ਮਿਲਦੇ ਆ, ਠੀਕ ਹੈ। ਇਸ ਤੋਂ ਵਧੀਆ ਕੰਮ ਕੋਈ ਵੀ ਨਹੀਂ ਹੈ, ਤਾਂ ਦੀ ਇਹਨਾਂ ਕੰਮ ਕਰਨਾ ਚਾਹੀਦਾ ਹਰ- ਹਰ-
ਸਰ, ਵਿਜੇ ਕੁਮਾਰ ਦੇ ਅਧਿਆਪਕ ਹੈ ਜਿਨ੍ਹਾਂ ਨੂੰ best teacher of the award the CM ਵੱਲੋਂ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਵਿਜੇ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਅ, ਅਧਿਆਪਕ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ, ਬਹੁਤ ਹੀ ਮਿਹਨਤੀ ਅਧਿਆਪਕ ਨੇ। ਅ, ਵਿਜੇ ਕੁਮਾਰ ਸ਼ਰਮਾ ਜੀ ਦੋ ਹਜ਼ਾਰ ਚੌਦਾਂ ਤੋਂ ਇਸ ਸਕੂਲ ਦੇ ਵਿੱਚ ਨੇ ਔਰ ਉਦੋਂ ਤੋਂ ਹੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਕੋਈ ਸਾਲ ਐਸਾ ਨਹੀਂ ਹੈ ਜਿਸ ਸਾਲ ਸਾਡੀ ਸਕੂਲ ਦੀ ਕੋਈ ਮੈਰਿਟਸ ਨਾ ਆਈ ਹੋਵੇ। ਔਰ ਉਸ ਮੈਰਿਟ ਦੇ ਵਿੱਚ ਮਤਲਬ ਇੱਕ ਵਾਰ ਤਾਂ ਸਾਡੀ ਅਠਾਰਾਂ ਮੈਰਿਟਸ, ਇਸ ਸਾਲ ਸੱਤ ਮੈਰਿਟਸ, ਕਦੇ ਅੱਠ ਮੈਰਿਟਸ। ਹੁਣ ਮੈਰਿਟਸ ਦੇ ਵਿੱਚ ਵਿਜੇ ਕੁਮਾਰ ਸ਼ਰਮਾ ਜੀ ਦਾ ਬਹੁਤ ਵੱਡਾ ਹੱਥ ਹੁੰਦਾ ਹੈ। ਇਹ ਮੈਥ ਦੇ ਲੈਕਚਰਰ ਨੇ ਔਰ ਬਹੁਤ ਸਾਰੇ ਬੱਚੇ ਜਿਹੜੇ ਪਲੱਸ ਟੂ ਦੇ ਮੈਰਿਟਸ ਦੇ ਵਿੱਚ ਆਉਂਦੇ ਆ, ਉਹਨਾਂ ਦੇ ਜਿਹੜੇ ਨੰਬਰ ਹੈ ਉਹ ਸੌ ਦੇ ਵਿੱਚੋਂ ਸੌ ਸੌ ਹੁੰਦੇ ਆ, ਜਿਹੜਾ ਮੈਰਿਟਸ ਆਉਣ ਦੇ ਵਿੱਚ ਇੱਕ ਮਤਲਬ ਕਾਫੀ ਵੱਡਾ ਜਿਹੜਾ ਹੱਥ ਸਾਡੇ ਵਿਜੇ ਕੁਮਾਰ ਸ਼ਰਮਾ ਜੀ ਦਾ ਲੈਕਚਰਰ ਦਾ। ਹੋਰ ਵੀ ਬਹੁਤ ਸਾਰੇ ਸਕੂਲ ਦੇ ਕੰਮ, ਸਕੂਲ ਦੀ ਡਿਵੈਲਪਮੈਂਟ ਦੇ ਲਈ, ਸਕੂਲ ਦੇ ਲਈ ਜੇ ਫੰਡ ਇਕੱਠਾ ਕਰਨਾ ਸੁਸਾਇਟੀ ਦੇ ਲਈ, ਹਮੇਸ਼ਾ ਮੇਰੇ ਨਾਲ ਮੋਢਾ ਨਾਲ ਮੋਢਾ ਲਗਾ ਕੇ ਕੰਮ ਕੀਤਾ ਇਹਨਾਂ ਨੇ। ਇਹਨਾਂ ਦੀ ਬਦੌਲਤ ਮੇਰੇ ਸਕੂਲ ਦੀ ਜਿਹੜੀ ਟੀਮ ਹੈ ਉਹ ਵੀ ਬਹੁਤ ਵਧੀਆ ਹੈ। ਪਿਛਲੇ ਸਾਲ ਵੀ ਸਾਡੇ ਇੱਕ ਅਧਿਆਪਕ ਨੂੰ ਸਟੇਟ ਅਵਾਰਡ ਮਿਲਿਆ ਸੀਗਾ, ਇਸ ਸਾਲ ਵਿਜੇ ਕੁਮਾਰ ਸ਼ਰਮਾ ਜੀ ਨੂੰ ਮਿਲਿਆ ਹੈ। ਸਾਰੀ ਟੀਮ ਦੀ ਬਦੌਲਤ ਅੱਜ ਇਹ ਸਕੂਲ ਵੀ ਬੁਲੰਦੀਆਂ ਨੂੰ ਛੂਹ ਰਿਹਾ ਹੈ। ਇਸ ਇਲਾਕੇ ਦਾ, ਆਪਣੇ ਡਿਸਟ੍ਰਿਕਟ ਦਾ, ਪੰਜਾਬ ਦਾ ਦੇ ਵਿੱਚ ਇੱਕ ਨਾਮ ਇਸ ਸਕੂਲ ਨੇ ਇਹਨਾਂ ਅਧਿਆਪਕਾਂ ਦੇ ਮਿਹਨਤ ਦੇ ਸਦਕਾ ਕਮਾਇਆ।